ਅਸੀਂ ਹਰ ਸਾਲ, ਇਸ ਵਾਰ ਸਾਨੂੰ ਸੱਤਵਾਂ ਸਾਲ ਹੋ ਗਿਆ ਵਾ, ਅਸੀਂ ਲੋਹੜੀ ਤੋਂ ਤਕਰੀਬਨ ਪੰਜ ਦਿਨ ਪਹਿਲਾਂ ਸ਼ੁਰੂ ਕਰਦੇ, ਨੌ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਸ਼ਾਮ ਤੱਕ ਇਹ ਚੱਲੇਗਾ। ਰੋਹ ਦਾ ਉਪਰਾਲਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਭ ਤੋਂ ਪਹਿਲਾਂ ਸਾਡੀ ਪ੍ਰਾਇਓਰਟੀ ਹੁੰਦੀ ਹੈ ਕਿ ਗੁਰੂ ਰਾਮਦਾਸ ਦੇ ਲੰਗਰ ਵਾਸਤੇ ਖੀਰ ਅਸੀਂ ਦੋ ਟਾਈਮ ਦੇ ਉਹ ਬਣਾਉਂਦੇ ਆ। ਦੋ ਟਾਈਮ ਦੇ ਉਹਨਾਂ ਨੂੰ ਤਕਰੀਬਨ ਅਸੀਂ ਲਗਭਗ ਅਠਾਈ ਤੋਂ ਤੀਹ ਕੁਇੰਟਲ ਜਿਹੜੀ ਰੋਹ ਉਹਨਾਂ ਦੇਈਦੀ ਆ। ਉਹ ਮੈਂ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਾਂਗਾ ਕਿ ਉਹ ਨਸ਼ੇ ਤੋਂ ਬਚਣ ਅਤੇ ਇਹ ਜਗ੍ਹਾ ਦੇ ਉੱਤੇ ਆ ਜਾਣ। ਮੈਂ ਸੂਬੇਦਾਰ ਸੁਰਿੰਦਰ ਸਿੰਘ ਨੰਬਰਦਾਰ ਐਕਸ ਸੁਰਿੰਦਰ ਸਿੰਘ, ਪਿੰਡ ਹਰਸ਼ਾ ਛੀਨਾ ਵਿਜਲਾ ਕਲਾਂ ਤੋਂ। ਅਸੀਂ ਹਰ ਸਾਲ, ਇਸ ਵਾਰ ਸਾਨੂੰ ਸੱਤਵਾਂ ਸਾਲ ਹੋ ਗਿਆ ਵਾ, ਅਸੀਂ ਲੋਹੜੀ ਤੋਂ ਤਕਰੀਬਨ ਪੰਜ ਦਿਨ ਪਹਿਲਾਂ ਸ਼ੁਰੂ ਕਰਦੇ, ਨੌ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਸ਼ਾਮ ਤੱਕ ਇਹ ਚੱਲੇਗਾ। ਹੋ ਸਕਦਾ ਅਸੀਂ ਚੌਦਾਂ ਤਰੀਕ ਸਵੇਰੇ ਸ਼ਾਮ ਸਵੇਰੇ ਸਮਾਪਤੀ ਕਰੀਏ। ਰੋਹ ਦਾ ਉਪਰਾਲਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਭ ਤੋਂ ਪਹਿਲਾਂ ਸਾਡੀ ਪ੍ਰਾਇਓਰਟੀ ਹੁੰਦੀ ਹੈ ਕਿ ਗੁਰੂ ਰਾਮਦਾਸ ਦੇ ਲੰਗਰ ਵਾਸਤੇ ਖੀਰ ਅਸੀਂ ਦੋ ਟਾਈਮ ਦੇ ਉਹ ਬਣਾਉਂਦੇ ਆ। ਦੋ ਟਾਈਮ ਦੇ ਉਹਨਾਂ ਨੂੰ ਤਕਰੀਬਨ ਅਸੀਂ ਲਗਭਗ ਅਠਾਈ ਤੋਂ ਤੀਹ ਕੁਇੰਟਲ ਜਿਹੜੀ ਰੋਹ ਉਹਨਾਂ ਦੇਈਦੀ ਆ। ਇਸ ਤੋਂ ਇਲਾਵਾ ਬਾਬੇ ਸ਼ਹੀਦੀ ਬਾਬਾ ਨੌ ਸਿੰਘ ਦੇ ਟਾਹਲਾ ਸਾਹਿਬ, ਉਹਨਾਂ ਨੂੰ ਵੀ ਅਸੀਂ ਆਵਾਜ਼ ਮਾਰਦੇ ਹਾਂ, ਜਦੋਂ ਉਹਨਾਂ ਦਿਲ ਕਰਦਾ ਆਣ ਕੇ ਰੋਹ ਲੈ ਜਾਂਦੇ ਆ। ਇਸ ਤੋਂ ਇਲਾਵਾ ਭਗਤ ਪੂਰਨ ਸਿੰਘ ਪਿੰਗਲਵਾੜਾ ਆਸ਼ਰਮ, ਉਹਨਾਂ ਨੂੰ ਰੋਹ ਦੇ ਦਈ ਆ, ਕਿਉਂਕਿ ਉੱਥੇ ਵੀ ਛੇ ਸੱਤ ਸੌ ਬੱਚਾ, ਉਹਨਾਂ ਨੂੰ ਚੌਲ ਵੀ ਦੇਈਦੇ, ਰੋਹ ਵੀ ਦੇਈਦੀ ਆ। ਇਸ ਤੋਂ ਇਲਾਵਾ ਪੁਤਲੀ ਘਰ, ਯਤੀਮਖਾਨਾ, ਉਹਨਾਂ ਨੂੰ ਵੀ ਇਸੇ ਤਰ੍ਹਾਂ ਰੋਹ ਔਰ ਉਹਨਾਂ ਨੂੰ ਚੌਲ ਦੇ ਦਈਦੇ ਆ ਅਤੇ ਉਹ ਖੀਰ ਬਣਾ ਕੇ ਖਵਾਉਂਦੇ ਆ। ਇਹ ਪੰਜ ਦਿਨ ਲਗਾਤਾਰ ਉਪਰਾਲਾ ਸਾਡਾ ਚੱਲ ਜਾਂਦਾ। ਇਹ ਹੁਣ ਰੋਹ ਜਿਹੜੀ ਹੈ, ਜਿੰਨਾ ਚਿਰ ਅਸੀਂ ਕੜਾਹ ਦੇ ਵਿੱਚ ਪੈ ਨਹੀਂ ਜਾਂਦੀ ਖੀਰ ਵਾਸਤੇ, ਇਹ ਤਕਰੀਬਨ ਪੰਦਰਾਂ ਸੋਲਾਂ ਕੁਇੰਟਲ ਰੋਹ ਦੇਣ ਬਾਅਦ ਫਿਰ ਅਸੀਂ ਰੋਹ ਪੀਣ ਵਾਸਤੇ ਦੇ ਦਿੰਦੇ ਹਾਂ, ਜਿਹੜੀ ਕਿ ਜਿੰਨਾ ਚਿਰ ਰੋਹ ਚੱਲਦੀ ਰਹਿੰਦੀ ਆ, ਜਿੰਨਾ ਚਿਰ ਅਸੀਂ ਹੋਰ ਨਹੀਂ ਕੋਈ ਮੰਗ ਕਰਦਾ, ਅਸੀਂ ਰੋਹ ਪੀਣ ਵਾਸਤੇ ਦਿੰਦੇ ਰਹਿੰਦੇ ਹਾਂ। ਅਤੇ ਬਾਕੀ ਸਾਨੂੰ ਸੰਯੋਗ ਆ ਸ਼੍ਰੋਮਣੀ ਕਮੇਟੀਆਂ ਦਾ, ਕਿਉਂਕਿ ਸਾਨੂੰ ਉਹ ਜਗ੍ਹਾ ਦੇ ਦਿੰਦੇ, ਇੱਥੇ ਜਗ੍ਹਾ ਦੀ ਬੜੀ ਕਮੀ ਆ। ਅਸੀਂ ਚਾਹੁੰਦੇ ਹਾਂ ਕਿ ਗੁਰੂ ਰਾਮਦਾਸ ਦੇ ਜਨਮ ਦਿਹਾੜੇ 'ਤੇ ਵੀ ਇੱਥੇ ਰੋਹ ਕੱਢੀ ਜਾਵੇ, ਪਰ ਉਹ ਸਮੇਂ ਭੀੜ ਬਹੁਤ ਹੁੰਦੀ, ਫਿਰ ਸਾਨੂੰ ਥਾਂ ਨਹੀਂ ਪਰ ਮਿਲਦਾ। ਫਿਰ ਵੀ ਅਸੀਂ ਇਸ ਵਾਰੀ ਉਪਰਾਲਾ ਕੀਤਾ, ਅਸੀਂ ਇਕੱਤੀ ਤਰੀਕ ਨੂੰ ਲੰਗਰ ਲਾਇਆ ਸੀ ਰੋਹ ਦਾ ਇਸੇ ਜਗ੍ਹਾ ਦੇ ਉੱਤੇ। ਇਹ ਤਕਰੀਬਨ ਅਸੀਂ ਹੁਣ ਅਗਾਂਹ ਲਗਾਤਾਰ ਇਸੇ ਤਰ੍ਹਾਂ ਹਰ ਸਾਲ ਜਾਰੀ ਰੱਖਾਂਗੇ। ਹੋ ਸਕਦਾ ਵੀ ਅਸੀਂ ਇਹਨੂੰ ਟਾਈਮ ਹੋਰ ਹੀ ਵਧਾ ਦਈਏ, ਇੱਥੇ ਨੌ ਤੋਂ ਸ਼ੁਰੂ ਕੀਤਾ, ਅੱਠ ਤੋਂ ਸ਼ੁਰੂ ਵੀ ਕਰ ਸਕਦੇ ਹਾਂ। ਬਾਕੀ ਸੰਯੋਗ ਆ ਮੇਰੇ ਨਗਰ ਵਾਸੀਆਂ ਦਾ, ਇਲਾਕੇ ਦੀਆਂ ਸੰਗਤਾਂ ਦਾ, ਔਰ ਖਾਸ ਕਰਕੇ ਜਿਹੜੇ ਮੇਰੇ ਭਤੀਜੇ ਨੇ, ਉਹ ਪਿੰਡ ਦੇ ਮੁੰਡੇ ਜਿਹੜੇ ਬਾਹਰ ਗਏ ਅਮਰੀਕਾ ਕੈਨੇਡਾ ਵਿੱਚ, ਉਹਨਾਂ ਨੂੰ ਜਦੋਂ ਵੀ ਆਵਾਜ਼ ਮਾਰੀ ਦੀ ਸੇਵਾ ਹਾਜ਼ਰ ਕਰ ਦਿੰਦੇ ਨੇ ਔਰ ਉਹ ਮੇਰਾ ਬੜਾ ਸਹਿਯੋਗ ਕਰਦੇ ਨੇ। ਇਸ ਵਾਰ ਵੀ ਅੱਜ ਤੁਸੀਂ ਜਿੰਨੇ ਨੌਜਵਾਨ ਪੀੜ੍ਹੀ ਵੇਖ ਰਹੇ, ਸਾਰੇ ਪਿੰਡ ਦੇ ਹੀ ਆ, ਬੜਾ ਉਤਸ਼ਾਹ ਅਤੇ ਬੜਾ ਇਹਨਾਂ ਨੂੰ ਸ਼ੌਂਕ ਆ, ਬੜੀ ਚਾਅ ਨਾਲ ਸੇਵਾ ਕਰਦੇ ਨੇ ਔਰ ਜਦੋਂ ਵੀ ਮੈਂ ਆਵਾਜ਼ ਮਾਰਾਂ ਮੇਰੇ ਕੋਲ ਉਸੇ ਵੇਲੇ ਆਣ ਕੇ ਹਾਜ਼ਰ ਹੋ ਜਾਂਦੇ ਨੇ। ਬਾਕੀ ਦੂਸਰਾ, ਸਮਾਜ ਦੇ ਵਿੱਚ ਇੱਕ ਬੜੀਆਂ ਗੰਦੀ ਭੈੜੀ ਬਿਮਾਰੀ ਆ ਨੌਜਵਾਨ ਪੀੜ੍ਹੀ ਵਾਸਤੇ ਖਾਸ ਕਰਕੇ, ਜਿਹੜਾ ਚਿੱਟਾ ਨਸ਼ਾ ਵਿਕ ਰਿਹਾ। ਉਹ ਮੈਂ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਾਂਗਾ ਕਿ ਉਹ ਨਸ਼ੇ ਤੋਂ ਬਚਣ ਤੇ ਇਹ ਜਗ੍ਹਾ ਦੇ ਉੱਤੇ ਆ ਜਾਣਾ, ਆਹ ਟਰਾਲੀ ਉੱਤੇ ਆ ਜਾਣਾ। ਗੁਰੂ ਰਾਮਦਾਸ ਦੇ ਘਰ ਦੇ ਵਿੱਚ ਕੋਈ ਕਿਸੇ ਚੀਜ਼ ਦਾ ਘਾਟਾ ਨਹੀਂ, ਇੱਥੋਂ ਜੋ ਮੰਗੋ ਉਹ ਮਿਲ ਜਾਂਦਾ। ਜੇ ਕੋਈ ਬਾਹਰ ਜਾਣਾ ਚਾਹੁੰਦਾ ਉਹਨੂੰ ਗੁਰੂ ਰਾਮਦਾਸ ਪਾਤਸ਼ਾਹ ਬਾਹਰ ਭੇਜ ਦਿੰਦਾ। ਜੇ ਜਿਹੜਾ ਕੋਈ ਕੰਮ ਕਰਨਾ ਚਾਹੁੰਦਾ, ਨੌਕਰੀ ਕਰਨਾ ਚਾਹੁੰਦਾ, ਬਾਹਰ ਜਾਣਾ ਚਾਹੁੰਦਾ, ਕੋਈ ਵੀ ਕੰਮ ਕਰਨਾ ਚਾਹੁੰਦਾ, ਇੱਥੇ ਕਿਸੇ ਚੀਜ਼ ਦਾ ਘਾਟਾ ਨਹੀਂ, ਪਰ ਇੱਥੇ ਆਣ ਕੇ ਡਿੱਗ ਪਾਓ ਉਹਦੇ ਚਰਨਾਂ ਉੱਤੇ, ਸਭ ਕੁਝ ਹੀ ਦੇ ਦਿੰਦਾ ਵਾ। ਮੈਂ ਧੰਨਵਾਦ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਮੈਂ ਜੋ ਉਹਦੇ ਕੋਲ ਮੰਗਿਆ ਉਹ ਉਹਨੇ ਮੈਨੂੰ ਦਿੱਤਾ। ਮੰਗਿਆ ਕੀ ਸੀ? ਸੇਵਾ ਮੰਗੀ ਸੀ, ਖਾਸ ਕਰਕੇ ਲੋਹੜੀ ਦੇ ਉੱਤੇ। ਆਹ ਸੇਵਾ ਮੈਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ, ਮੈਨੂੰ ਬੜੀ ਖੁਸ਼ੀ ਦੀ ਗੱਲ ਆ। ਇਹ ਅਸੀਂ ਇਹਨੂੰ ਲਗਾਤਾਰ ਜਾਰੀ ਰੱਖਾਂ। ਮੈਂ ਗੁਰੂ ਰਾਮਦਾਸ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਹ ਰਹਿੰਦੀ ਦੁਨੀਆ ਤੱਕ ਪਿੰਡ ਹਰਸ਼ਾ ਛੀਨਾ ਨਗਰ ਵਾਸੀਆਂ ਨੂੰ ਜਿਹੜੀ ਸੇਵਾ ਦਿੱਤੀ ਜਾਵੇ, ਸਾਡੇ ਕੋਲ ਮਹਾਰਾਜ ਸੇਵਾ ਨਾ ਖੋਵੇ। ਇਹ ਅਸੀਂ ਸੇਵਾ ਜਿਹੜੀ ਆ ਇਸੇ ਤਰ੍ਹਾਂ ਲਗਾਤਾਰ ਜਾਰੀ ਰੱਖਾਂਗੇ। ਅਤੇ ਜਿੱਥੋਂ ਤੱਕ ਅਸੀਂ ਹੋ ਸਕਿਆ ਅਸੀਂ ਆਟਾ ਵੀ ਚੌਲ ਉਹ ਵੀ ਗਾਂਹ ਤਰੀਕੇ ਲੈ ਕੇ ਜ਼ਰੂਰ ਆਉਂਦੇ ਹਾਂ, ਪਰ ਥੋੜ੍ਹੇ ਨੇ ਸਾਨੂੰ, ਕਿਉਂਕਿ ਜ਼ਿਆਦਾ ਭੱਜ ਨੱਠ ਰਹਿੰਦੀ। ਹੁਣ ਮੈਂ ਇਕੱਲਾ, ਮੈਨੂੰ ਜ਼ਿਆਦਾਤਰ ਮੁੰਡੇ ਦਾ, ਜਦੋਂ ਮੈਂ ਸੇਵਾ ਕਰੀ ਜਾਂਦਾ ਮੁੜ ਕੇ ਮੁੰਡੇ ਮੇਰੇ ਹੱਥ ਨਹੀਂ ਆਉਂਦੇ। ਜਦੋਂ ਆਵਾਜ਼ ਮਾਰਦੇ, ਇੱਕ ਠੰਡ ਦਾ ਸਮਾਂ ਵਾ ਅਤੇ ਨਿਕਲਦੇ ਬਹੁਤ ਘਰਾਂ 'ਚੋਂ ਘੱਟ ਨੇ। ਜਿਹੜੇ ਘਰਾਂ ਵਿੱਚ ਬੈਠੇ ਮੇਰੇ ਪਿੰਡ ਦੇ, ਉਹ ਸੁਣਦੇ ਜ਼ਰੂਰ ਹੋਣਗੇ, ਵੇਖਣਗੇ ਵੀਡੀਓ ਨੂੰ, ਪਰ ਮੈਂ ਉਹਨਾਂ ਨੂੰ ਅਪੀਲ ਕਰਾਂਗਾ ਵੀ ਮੰਜੇ ਵਿੱਚ ਲੰਮੇ ਪੈਣੋਂ ਰਜਾਈਆਂ ਛੱਡ ਦੇਣ ਅਤੇ ਆ ਜਗ੍ਹਾ 'ਤੇ ਆ ਜਾਣ, ਸਭ ਕੁਝ ਇੱਥੋਂ ਮਿਲ ਜਾਏਗਾ, ਕਿਸੇ ਚੀਜ਼ ਦਾ ਘਾਟਾ ਨਹੀਂ ਗਾ। ਬਾਕੀ ਬੜਾ ਸੋਹਣਾ ਕੰਮ ਚੱਲ ਰਿਹਾ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ। ਸਰਕਾਰਾਂ ਵੀ ਆਪਣਾ ਕੰਮ ਠੀਕ ਕਰਨ, ਇਸ਼ਾਰਾ ਹੀ ਆ ਬਸ, ਸਮਝ ਆਪ ਉਹ ਜਾਣ। ਹੋਰ ਮੈਂ ਧੰਨਵਾਦ ਕਰਦਾ ਤੁਹਾਡੇ ਵੀਰਾਂ ਦਾ, ਜਿਹੜਾ ਤੁਸੀਂ ਚੈਨਲ 'ਤੇ ਇਹ ਸੰਦੇਸ਼ ਨਗਰ ਪੰਜਾਬ ਵਾਲਿਆਂ ਨੂੰ ਔਰ ਦੇਸ਼ ਵਾਸੀਆਂ ਨੂੰ ਤੁਸੀਂ ਇਹ ਸੰਦੇਸ਼ ਜਾਰੀ ਕਰੋਗੇ। ਮੇਰਾ ਖਿਆਲ ਆ ਕਿ ਉਹ ਇਸ ਸੰਦੇਸ਼ ਨੂੰ ਸੁਣ ਕੇ ਉਹਨਾਂ ਨੂੰ ਖੁਸ਼ੀ ਹੋਵੇਗੀ ਕਿ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਜਿਹੜੀ ਸੇਵਾ ਵਾ, ਇਹ ਤੋਂ ਵੱਡੀ ਸੇਵਾ ਹੋਰ ਕੋਈ ਨਹੀਂ ਗੀ। ਗੁਰੂ ਨਾਨਕ ਸਾਹਿਬ ਨੇ ਵੀਹਾਂ ਰੁਪਈਆਂ ਦਾ ਲੰਗਰ ਚਲਾਇਆ ਸੀ, ਉਹ ਅੱਜ ਤੋਂ ਪਿੱਛੇ ਨਾ ਕਿਸੇ ਕੋਲ ਮੁੱਕਿਆ ਅਤੇ ਨਾ ਗਾਂਹ ਕਿਸੇ ਕੋਲ ਆਉਣ ਵਾਲੇ ਸਮੇਂ 'ਚ ਮੁੱਕੇਗਾ, ਉਹ ਚੱਲਦਾ ਰਹੇਗਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਗੀ। ਬਸ ਜਿਹੜੀ ਬੇਈਮਾਨੀ ਛੱਡ ਦੇਣ ਲੋਕ, ਇਮਾਨਦਾਰੀ ਨਾਲ ਕੰਮ ਕਰਨ ਅਤੇ ਸਭ ਕੁਝ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਦੇਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।